ਭੰਡਾਰੀ। ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਕਲਾਨੌਰ। ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬਟਾਲਾ ਤੋਂ। ਬਟਾਲਾ ਤੋਂ ਤੀਸਰੀ ਪੈਦਲ ਯਾਤਰਾ ਜਿਹੜੀ ਇਹ ਜਾ ਰਹੀ ਏ, ਕਾਵਰ ਯਾਤਰਾ। ਬਟਾਲਾ ਤੋਂ ਤੀਸਰੀ ਪੈਦਲ ਯਾਤਰਾ ਜਿਹੜੀ ਏ ਸਭਾ ਵੱਲੋਂ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਾਰੇ ਜੈਕਾਰੇ ਚੱਲਦੇ ਪਏ ਨੇ। ਸ਼੍ਰੀ ਸ਼ਿਵ ਸ਼ਕਤੀ ਸੇਵਕ ਸਭਾ ਵੱਲੋਂ ਜਿਹੜਾ ਏ ਉਹ ਪ੍ਰੋਗਰਾਮ ਹਰ ਸਾਲ ਕੀਤਾ ਜਾਂਦਾ ਏ। ਕਾਵਰ ਯਾਤਰਾ ਲੈ ਕੇ ਜਾਂਦੇ ਨੇ ਕਲਾਨੌਰ, ਕਲਾਨੌਰ ਜਾਂਦੇ ਨੇ। ਜੈ ਸ਼ਿਵ ਸ਼ੰਕਰ ਜਰੂਰ ਲਿਖਿਓ ਜੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ, ਬਟਾਲਾ ਤੋਂ ਕਲਾਨੌਰ, ਬਟਾਲਾ ਤੋਂ ਕਲਾਨੌਰ ਦੀਆਂ ਤਸਵੀਰਾਂ ਨੇ। ਜਿਹੜੀ ਕਾਵਰ ਯਾਤਰਾ ਜਾ ਰਹੀ ਹੈ ਹਰ ਸਾਲ ਬਟਾਲਾ ਤੋਂ ਕਲਾਨੌਰ ਜਾਂਦੀ ਯਾਤਰਾ, ਪੈਦਲ ਯਾਤਰਾ, ਪੈਦਲ ਯਾਤਰਾ ਜਾ ਰਹੀ ਹੈ ਜੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਉਤਸ਼ਾਹ ਹੈ ਸ਼ਿਵ ਭਗਤਾਂ ਦੇ ਵਿੱਚ। ਕਲਾਨੌਰ ਇਤਿਹਾਸਿਕ ਮੰਦਿਰ ਹੈ ਜੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਾਈਵ, ਲਾਈਵ ਤਸਵੀਰਾਂ ਨੇ। ਬਟਾਲਾ ਤੋਂ ਜਿਹੜੀ ਯਾਤਰਾ ਜਾਂਦੀ ਏ ਹਰ ਸਾਲ ਤੀਸਰੀ ਪੈਦਲ ਯਾਤਰਾ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ ਸ਼ਿਵ ਭਗਤ, ਸ਼ਿਵ ਭੋਲੇ ਭੰਡਾਰੀ ਦਾ ਨਾਮ ਜਰੂਰ ਲਿਖਿਓ, ਜੈ ਸ਼ੰਕਰ ਦੀ ਜਰੂਰ ਲਿਖਿਓ ਜੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਅੱਤ ਦੀ ਗਰਮੀ ਹੈ, ਗਰਮੀ ਦੇ ਵਿੱਚ ਜਿਹੜੇ ਭਗਤ ਜਨ ਜਾ ਰਹੇ ਨੇ, ਦੇਖੋ ਪੈਦਲ ਯਾਤਰਾ ਜਾ ਰਹੀ ਹੈ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਭਗਤਾਂ ਦਾ। ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਜਿਹੜੀ ਇਹ ਪੈਦਲ ਯਾਤਰਾ ਜਾ ਰਹੀ ਹੈ ਹਰ ਸਾਲ, ਹਰ ਸਾਲ ਜਿਹੜੀ ਇਹ ਪੈਦਲ ਯਾਤਰਾ ਜਾਂਦੀ, ਤੀਸਰੀ ਪੈਦਲ ਯਾਤਰਾ ਜਿਹੜੀ ਜਾ ਰਹੀ ਹੈ। ਸ਼ਿਵ ਭਗਤ ਜਿਹੜੇ ਨੇ ਨੱਚਦੇ ਟੱਪਦੇ ਜਾ ਰਹੇ ਨੇ। ਲਾਈਵ ਤਸਵੀਰਾਂ ਨੇ ਬਟਾਲਾ ਤੋਂ ਕਲਾਨੌਰ। ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਕਲਾਨੌਰ। ਦੇਖੋ ਨੱਚਦੇ ਟੱਪਦੇ ਜਾ ਰਹੇ ਨੇ। ਜੈ ਸ਼ਿਵ ਸ਼ੰਕਰ ਜਰੂਰ ਲਿਖਿਓ ਜੀ। ਸ਼ਿਵ ਭੋਲੇ ਭੰਡਾਰੀ ਦੇ ਭਗਤ ਜਨ ਜਿਹੜੇ ਉਹ ਪੈਦਲ ਯਾਤਰਾ ਨੱਚਦੇ ਟੱਪਦੇ ਜਾ ਰਹੇ ਨੇ। ਬਟਾਲਾ ਤੋਂ ਕਲਾਨੌਰ ਦੀਆਂ ਲਾਈਵ ਤਸਵੀਰਾਂ ਨੇ। ਕਾਵਰ ਯਾਤਰਾ ਜਿਹੜੀ ਹੈ, ਪੈਦਲ ਯਾਤਰਾ ਜਿਹੜੀ ਜਾ ਰਹੀ ਹੈ, ਸ਼ਿਵ ਭਗਤ ਨੱਚਦੇ ਟੱਪਦੇ ਜਾ ਰਹੇ ਨੇ। ਲਾਈਵ ਤਸਵੀਰਾਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ। ਤੇ ਬੜੀ ਕਿਰਪਾ ਹੁੰਦੀ ਹੈ ਹਰ ਸਾਲ, ਹਰ ਸਾਲ ਐਦਾਂ ਹੀ ਉਡੀਕ ਕਰਦੇ ਨੇ ਕਿ ਆਪਾਂ ਉੱਥੇ ਜਾਣਾ ਏ, ਸ਼ਿਵ ਭੋਲੇ ਭੰਡਾਰੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਸ਼ਿਵ ਭਗਤਾਂ ਦਾ, ਨੱਚਦੇ ਟੱਪਦੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਭਾਈ ਜੈ ਸ਼ੰਕਰ ਦੀ। ਕੀ ਨਾਮ ਦੇ ਭਾਜੀ?
ਅਮਿਤ ਕੁਮਾਰ ਜੀ।
ਅਮਿਤ ਕੁਮਾਰ ਜੀ, ਕਿੱਦਾਂ ਦੇਖਦੇ ਹੋ ਪੈਦਲ ਯਾਤਰਾ ਜਿਹੜੀ ਬਟਾਲਾ ਤੋਂ ਹਰ ਸਾਲ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਆਪਾਂ 3 ਸਾਲ ਹੋ ਗਏ ਯਾਤਰਾ ਕੱਢਦੇ।
ਜੀ।
ਕਲਾਨੌਰ ਜਾਈਦਾ ਬਟਾਲੇ ਤੋਂ। ਜੀ। ਜਗ੍ਹਾ ਜਗ੍ਹਾ ਤੋਂ ਹੁੰਦੇ, ਨਹਿਰੂ ਗੇਟ ਤੋਂ ਸ਼ੁਰੂ ਹੁੰਦੀ ਯਾਤਰਾ।
ਜੀ।
ਬੜੇ ਵਧੀਆ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਲੈ ਕੇ ਚੱਲਦੇ ਪਏ ਹਾਂ।
ਕਿੰਨੇ ਮੈਂਬਰ ਜਿਹੜੇ ਜਾਂਦੇ ਹੋ ਤੇ ਕਿਹਨਾਂ ਵੱਲੋਂ ਕਰਾਇਆ ਜਾਂਦਾ ਹੈ?
ਭਾਜੀ, ਸਭਾ ਹੈ ਸ਼ਿਵ ਸ਼ਕਤੀ ਸੇਵਕ ਸਭਾ।
ਜੀ।
ਤੇ ਆਪਣੇ ਕੋਲ ਹੋਣੇ 300 ਦੇ ਆਸ-ਪਾਸ ਬੰਦੇ ਚੱਲਦੇ।
ਜੀ, ਤੇ ਕਿੰਨਵੀਂ ਯਾਤਰਾ ਜੀ?
ਤੀਸਰੀ ਯਾਤਰਾ ਭਾਜੀ।
ਤੇ ਕਿੱਦਾਂ ਦਾ ਲੱਗਦਾ ਪਿਆ ਫਿਰ? ਤੁਸੀਂ ਨੱਚਦੇ ਟੱਪਦੇ ਮੈਂ ਦੇਖਦਾ ਪਿਆ ਜਾਂਦੇ।
ਵਧੀਆ ਭਾਜੀ।
ਗਰਮੀ ਵੀ ਬੜੀ ਹੈ।
ਮਹੀਨਾ।
ਗਰਮੀ ਵੀ।
ਗਰਮੀ ਭਾਜੀ ਚਲੋ ਚੱਲਦੀ ਹੈ ਨਾ। ਹਾਂਜੀ। ਬਾਬੇ ਨੂੰ ਜੋ ਮਿਲਣ ਦੀ ਗਰਮੀ ਹੈ, ਉਹ ਵੱਖਰੀ ਗਰਮੀ ਜੀ। ਬਸ ਉਹਨਾਂ ਨੂੰ ਮਿਲ ਲਈਏ ਬਸ।
ਸੋ ਭਗਤ ਜੀ, ਇਹ ਜਿਹੜੇ ਨੱਚਦੇ ਟੱਪਦੇ ਤਾਸ਼ਿਆਂ ਨਾਲ ਜਦੋਂ ਨੱਚਦੇ ਨਾ, ਸਿੱਧੀ ਕਿਤੇ ਨਾ ਕਿਤੇ ਲਿਵ ਜਿਹੜੀ ਜੁੜ ਜਾਂਦੀ ਸ਼ਿਵ ਭੋਲੇ ਉਹਨਾਂ ਨੇ, ਕੀ ਕਹਿਣਾ ਚਾਹੁੰਦੇ?
ਲਿਵ ਭਾਜੀ ਸਾਜ਼ ਹੈ, ਜਦੋਂ ਸਾਜ਼ ਵੱਜਦਾ ਹੈ ਭਾਜੀ, ਲਿਵ ਆਪਣੇ ਆਪ ਜੁੜ ਜਾਂਦੀ ਮਹਾਰਾਜ ਨੂੰ।
ਅੱਛਾ ਜੀ।
ਸਾਜ਼ ਵੀ ਡਮਰੂ ਹੈ। ਜੀ। ਡਮਰੂ ਤਾਸ਼ੇ ਮਹਾਰਾਜ ਨੂੰ ਪ੍ਰਿਯ ਨੇ। ਜੀ। ਤੇ ਅਸੀਂ ਜਿਹੜੀ
ਕੀ ਕਹਿਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨੂੰ ਕਹਿਣਾ ਚਾਹੁੰਦੇ ਆ ਵੀ ਜਿੰਨਾ ਵੱਧ ਤੋਂ ਵੱਧ ਚੜ੍ਹ ਕੇ ਸਾਡਾ ਸਾਥ ਦੇ ਸਕਦੇ ਆ, ਓਨਾ ਵੱਧ ਚੜ੍ਹ ਕੇ ਸਾਥ ਦਿਓ ਤੇ ਯਾਤਰਾ ਨੂੰ ਹੋਰ ਵੱਡੀ ਕਰੋ।
ਤੇ ਬਟਾਲਾ ਤੋਂ ਚੱਲਿਓ, ਕਿੰਨਾ ਸਫ਼ਰ ਹੋ ਜਾਂਦਾ ਜੀ?
ਭਾਜੀ, ਇਹ 25 ਕਿਲੋਮੀਟਰ ਦੀ ਯਾਤਰਾ ਹੈ ਪੈਦਲ।
ਜੀ। ਤੇ ਕਿੰਨਾ ਸਮਾਂ ਲੱਗ ਜਾਂਦਾ?
ਲੱਗੇ ਆਪਾਂ ਤੁਰੇ ਆ ਕੋਈ 7-8 ਘੰਟੇ ਲੱਗਦੇ ਆ ਭਾਜੀ।
ਅੱਛਾ ਜੀ।
ਸਾਨੂੰ ਹੁਣ ਇਹਨਾਂ ਨੇ ਮਤਲਬ ਜਗ੍ਹਾ ਜਗ੍ਹਾ ਖਿਲਾਰਦੇ ਆ ਲੰਗਰ, ਜਿੱਦਾਂ ਲੋਕੀ ਬਹੁਤ ਇਸ ਵਾਰ ਮਤਲਬ ਉਤਸ਼ਾਹ ਉਹਨਾਂ ਨੂੰ ਵੀ, ਸਾਨੂੰ ਕੋਈ ਆਈਸਕ੍ਰੀਮ ਦਾ ਲੰਗਰ ਲਾ ਰਿਹਾ, ਕੋਈ ਮਿੱਠੀਆਂ ਚੀਜ਼ਾਂ, ਮਤਲਬ ਜਿੰਨਾ ਠੰਡੀਆਂ ਚੀਜ਼ਾਂ, ਚਾਹ ਚੱਲਦੀ ਪਈ ਆ, ਪਕੌੜੇ, ਕਚੋਰੀਆਂ, ਹਰ ਥਾਂ ਤੇ ਲੰਗਰ ਮਿਲਦਾ ਪਿਆ। ਜੀ। ਬਹੁਤ ਵਧੀਆ ਉਤਸ਼ਾਹ ਹੋਇਆ ਦਾ ਇਸ ਵਾਰ। ਜੀ। ਵੱਧ ਹੈ, ਪਿਛਲੇ ਸਾਲ ਨਾਲੋਂ ਹੋਰ ਵੱਧ ਹੈ।
ਜੀ, ਤੇ ਅਗਲੀ ਵਾਰ ਹੋਰ ਵਧੇਗਾ।
ਹੋਰ ਵਧੇਗਾ ਜੀ।
ਲਓ ਜੀ, ਗੱਲਬਾਤ ਕੀਤੀ ਆਪਾਂ, ਹੋਰ ਵੀ ਗੱਲਬਾਤ ਕਰਦੇ। ਜੈ ਸ਼ੰਕਰ ਦੀ ਭਾਜੀ, ਕੀ ਨਾਮ ਜੇ?
ਮੇਰਾ ਨਾਮ ਪ੍ਰਦੀਪ।
ਪ੍ਰਦੀਪ ਜੀ, ਫਿਰ ਕਿਤੇ ਨਾ ਕਿਤੇ ਨੱਚਣ ਲਾ ਦਿੰਦੇ ਸ਼ਿਵ ਭੋਲੇ ਭੰਡਾਰੀ, ਨੱਚਦੇ ਟੱਪਦੇ ਜਾ ਰਹੇ।
ਉਹਨਾਂ ਦੀ ਮੌਜ ਹੈ।
ਕੀ ਕਹਿਣਾ ਚਾਹੁੰਦੇ ਹੋ?
ਸਾਰੇ ਆਉਣਾ ਚਾਹੀਦਾ, ਜਿੰਨੇ ਵੀ ਹਿੰਦੂ ਪਰਿਵਾਰ, ਕਮ ਸੇ ਕਮ ਇੱਕ ਇੱਕ ਬੱਚਾ, ਬੰਦਾ ਇਸ ਯਾਤਰਾ 'ਚ ਹੋਣਾ ਚਾਹੀਦਾ ਵਾ।
ਜੀ ਜੀ।
ਉਤਸ਼ਾਹ ਵੱਧਦਾ ਬੱਚਿਆਂ ਦਾ ਵੀ ਤੇ ਬੱਚਾ ਨਵੀਂ ਜਨਰੇਸ਼ਨ।
ਲਓ ਜੀ, ਹੋਰ ਵੀ ਆਪਾਂ ਮੈਂਬਰ ਆ, ਗੱਲਬਾਤ ਕਰਾਂਗੇ। ਜੈ ਸ਼ੰਕਰ ਦੀ ਭਾਜੀ।
ਜੈ ਸ਼ੰਕਰ।
ਕੀ ਨਾਮ ਜੇ?
ਮੇਰਾ ਨਾਮ ਸੋਨੂ ਜੀ।
ਸੋਨੂ ਭਾਜੀ, ਕਿੱਦਾਂ ਦੇਖਦੇ ਹੋ ਤੀਸਰੀ ਯਾਤਰਾ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਬਹੁਤ ਵਧੀਆ ਸਾਥ ਮਿਲ ਰਿਹਾ ਹੈ ਆਪਣੇ ਯਾਰਾਂ ਬੇਲੀਆਂ ਦਾ ਵੀ ਜੀ। ਹੋਰ ਆਪਣੇ ਸ਼ਹਿਰ ਨਿਵਾਸੀਆਂ ਦਾ ਵੀ।
ਜੀ।
ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਲੰਗਰ ਰਾਹ 'ਚ ਦਿੱਤਾ ਹੈ।
ਜੀ।
ਬਹੁਤ ਚਾਅ ਕਰਦੇ ਨੇ ਉਹ ਵੀ, ਤੇ ਇਦਾਂ ਹੀ ਮਤਲਬ ਕਿ ਸਾਰਾ ਕੁਝ ਹੁੰਦਾ ਰਹੇ।
ਹਰ ਸਾਲ ਇਦਾਂ ਹੀ ਯਾਤਰਾ ਜਾਂਦੀ?
ਹਾਂਜੀ, ਇਦਾਂ ਹੀ ਚੱਲੇਗੀ।
ਲਓ ਜੀ, ਜੈ ਸ਼ਿਵ ਸ਼ੰਕਰ ਜਰੂਰ ਲਿਖਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਪੈਦਲ ਯਾਤਰਾ, ਬਟਾਲਾ ਤੋਂ ਪੈਦਲ ਯਾਤਰਾ ਜਿਹੜੀ ਏ ਹਰ ਸਾਲ ਜਾਂਦੀ, ਤੀਸਰੀ ਪੈਦਲ ਯਾਤਰਾ ਜਾ ਰਹੀ ਏ। ਨੱਚਦੇ ਟੱਪਦੇ ਤਾਸ਼ੀਆਂ ਤੇ ਢੋਲ ਢਮੱਕਿਆਂ ਦੇ ਨਾਲ ਜਿਹੜੀ ਨੱਚਦੇ ਟੱਪਦੇ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਫੇਰ ਇੱਕ ਵਾਰੀ ਕਿ ਕਿੱਦਾਂ ਉਤਸ਼ਾਹ ਏ ਸ਼ਿਵ ਭਗਤਾਂ ਦੇ ਵਿੱਚ, ਕਿੰਨਾ ਉਤਸ਼ਾਹ ਏ। ਬੜੀ ਕਿਰਪਾ ਏ ਸ਼ਿਵ ਭੋਲੇ ਭੰਡਾਰੀ ਦੀ, ਪੈਦਲ ਯਾਤਰਾ ਜਿਹੜੀ ਏ ਉਹ ਜਾਂਦੀ ਏ, ਕਲਾਨੌਰ ਜਾਂਦੀ ਪੈਦਲ ਯਾਤਰਾ ਤੇ ਬੜੀ ਕਿਰਪਾ ਏ ਸ਼ਿਵ ਭੋਲੇ ਭੰਡਾਰੀ ਦੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਨੂੰ ਵੀ ਜਿਹੜਾ, ਲਓ ਜੀ, ਜੈਕਾਰਿਆਂ ਦੇ ਨਾਲ ਪੈਦਲ ਯਾਤਰਾ ਜਾ ਰਹੀ ਏ। ਸ਼ਿਵ ਭੋਲੇ ਭੰਡਾਰੀ ਦੇ ਭਗਤ ਜਨ ਨੇ ਜਿਹੜੇ, ਲਓ ਜੀ, ਜੈਕਾਰੇ ਲੱਗਦੇ ਪਏ ਨੇ, ਸ਼ਿਵ ਭੋਲੇ ਭੰਡਾਰੀ ਦੇ ਜੈਕਾਰੇ ਲੱਗਦੇ ਪਏ ਨੇ। ਤੇ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ। ਸ਼ਿਵ ਭੋਲੇ ਭੰਡਾਰੀ ਕਿਰਪਾ ਕਰਨ ਸਾਰਿਆਂ ਦੇ ਉੱਤੇ। ਤੇ ਨਾਲ ਖਾਣ ਪੀਣ ਦਾ ਵੀ ਜਿਹੜਾ ਪ੍ਰੋਗਰਾਮ ਪੂਰਾ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਗੱਡੀਆਂ ਵੀ ਨਾਲ ਜਾ ਰਹੀਆਂ, ਉਹਨਾਂ ਨੇ ਖਾਣ ਪੀਣ ਦਾ ਵੀ ਪ੍ਰੋਗਰਾਮ ਜਿਹੜਾ ਸਾਰਾ ਕੀਤਾ ਗਿਆ। ਤੇ ਜੈ ਸ਼ੰਕਰ ਦੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਟਾਲਾ ਤੋਂ ਪੈਦਲ ਯਾਤਰਾ, ਤੀਸਰੀ ਪੈਦਲ ਯਾਤਰਾ ਜਿਹੜੀ ਜਾ ਰਹੀ ਹੈ। ਸਾਰਿਆਂ ਨੂੰ ਜੈ ਸ਼ਿਵ ਸ਼ੰਕਰ।